ਤੇ ਅੱਜ ਆਪਣਾ ਪ੍ਰੋਗਰਾਮ ਹੈ ਤੇ ਕਿਤੇ ਦੂਰ ਪਾਰ ਦਾ ਹੀ ਆ, ਬਾਕੀ ਮਾੜਾ ਜਿਹਾ ਗਾਂਹ ਜਾ ਕੇ ਤੁਹਾਨੂੰ ਦੱਸਦੇ ਆ। ਲਓ ਜੀ, ਤੇਲ ਪਵਾ ਲਿਆ ਮਿੱਤਰਾਂ ਨੇ 2000 ਦਾ, ਨਿਕਲਣ ਲੱਗੇ ਤਾਂ ਪਿੱਛੇ ਸ਼ੌਕੀਨ ਰਹਿੰਦੇ ਆ ਵੀ ਮਤਲਬ ਅਸੀਂ ਡਰਾਈਵਿੰਗ ਕਰੀਏ ਤੇ ਫੀਲਿੰਗ ਲਈਏ।
ਅੱਧੇ ਘੰਟੇ ਦਾ ਕਰ।
ਤੇ ਆਪਾਂ ਡਰਾਈਵਰ ਸਾਹਿਬ ਨੂੰ ਕਿਹਾ ਸਟੀਅਰਿੰਗ ਤੁਹਾਡਾ, ਤੇ ਆਪਾਂ ਮਤਲਬ ਸਾਰਾ ਹੀ ਏਰੀਆ ਵਧੀਆ, ਇੰਨਾ ਕੁ ਦਿਲ ਕਰਦਾ ਵੀ ਰੋਕ ਲਈਏ ਗੱਡੀ, ਪਰ ਅਸਲ 'ਚ ਅਸੀਂ ਥੋੜਾ ਜਿਹਾ ਲੇਟ ਤੁਰੇ ਘਰੋਂ। ਜੇ ਥੋੜਾ ਜਿਹਾ ਟਾਈਮ ਨਾਲ ਤੁਰੇ ਹੁੰਦੇ। ਤੇ ਸਾਡੇ ਰੁਕੇ, ਕਹਿੰਦੇ ਫੋਟੋਆਂ ਫੋਟੋਆਂ ਖਿੱਚਣੀਆਂ ਤੇ ਆਨੰਦ ਦੇਖੋ ਜਰਾ। ਓਏ ਹੋਏ ਹੋਏ ਯਾਰ, ਜ਼ਿੰਦਗੀ ਜਿਹੜੀ ਨਾ ਘੁੰਮ ਫਿਰ ਕੇ ਬਤੀਤ ਕਰੋ ਜੇ।
ਅੱਛਾ, ਉਧਰ ਮੀਂਹ ਪੈਣ ਡਿਆ ਗੁਰੂ, ਤੁਸੀਂ ਕਹਿ
ਇਹ ਕਿਹੜਾ ਦਰਿਆ ਮੇਰੇ ਹਿਸਾਬ ਨਾਲ ਰਾਵੀ ਇਹਨੇ ਕਿਹੜਾ ਹੈਗਾ?
ਬਿਆਸ ਰਾਵੀ।
ਇਹ ਬਿਆਸ ਰਾਵੀ ਦੋਨੇ ਮਿਕਸ ਆ ਕੰਮ। ਛੋਟੇ ਕਰਕੇ ਨਾ ਅੱਗੇ ਨਾ ਥੋੜਾ ਸਿੰਗਲ ਜਿਹਾ ਰਸਤਾ ਆ ਗਿਆ, ਪਿੰਡ ਜੇ ਵਿੱਚੋਂ ਜਾਂਦਾ ਆ, ਉਹਦੇ ਕਰਕੇ ਰੈੱਡ ਲਾਈਟ ਲਾਈ ਆ ਇਹਨਾਂ ਨੇ ਵੀ ਗੱਡੀਆਂ ਇੱਕ ਪਾਸੇ ਦੀਆਂ ਨਿਕਲ ਜਾਣ।
ਚਾਚਾ, ਉੱਪਰ ਦੇਖੀ ਉਧਰ।
ਲਓ ਜੀ, ਸਾਹਮਣੇ ਹੋਟਲ ਤੇ ਉੱਪਰ ਪਹਾੜ, ਓਏ ਹੋਏ ਹੋਏ। ਲਓ ਜੀ, ਬੰਦੇ ਸਾਡੇ ਉਤਰ ਕੇ ਆ ਵਾਜਾ ਭਾਵੇ ਕਿੱਦਾਂ। ਚਲੋ ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਅੱਜ ਆਪਣਾ ਪ੍ਰੋਗਰਾਮ ਹੈ ਤੇ ਕਿਤੇ ਦੂਰ ਪਾਰ ਦਾ ਹੀ ਆ, ਬਾਕੀ ਮਾੜਾ ਜਿਹਾ ਗਾਂਹ ਜਾ ਕੇ ਤੁਹਾਨੂੰ ਦੱਸਦੇ ਆ। ਬੰਦੇ ਜਿਹੜੇ ਆ ਜਾਂਦੇ ਸਾਰੇ ਗੱਡੀ ਵਿੱਚ, ਕਿੱਥੇ ਜਾਣਾ ਆਪਾਂ, ਤੇ ਕੋਈ ਵੱਖਰੀ ਜੀ ਲੋਕੇਸ਼ਨ ਆ। ਸੋ ਕੋਈ ਨਵੀਂ ਚੀਜ਼ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਮਿਲਦੇ ਆ। ਲਓ ਜੀ, ਯਾਰ ਚੱਲ ਪਏ ਅੱਜ, ਨਿਕਲ ਗਏ ਰੂਟਾਂ ਤੇ, ਤੇ ਬੰਦੇ ਸਾਡੇ ਕੈਮੋ ਕੈਮ। ਅੱਜ ਨਵਾਂ ਬੰਦਾ, ਇੱਕ ਨਵਾਂ ਬੰਦਾ ਦਿਖਾ ਦਿੰਦੇ ਤੁਹਾਨੂੰ। ਆ ਗੁਰਸ਼ਰਨ ਜੀ।
ਤੇ ਦਾਸ ਹੁਣੀ ਤੁਹਾਨੂੰ ਪਤਾ ਹੀ ਆ ਫਿਰ।
ਦਾਸ ਹੋਣਾ ਦਾ ਤੁਹਾਨੂੰ ਪਤਾ। ਸਾਬੀ ਜੀ, ਸਾਬੀ ਨੇ ਅੱਜ ਪੱਗ ਬੰਨੀ। ਪੱਗ ਸਾਬੀ ਆਪ ਬੰਨਦਾ ਕਿ ਕਿਹਦੇ ਕੋਲ ਬਣਾਉਣਾ? ਸੱਚੀ ਦੱਸੀ, ਝੂਠ ਨਹੀਂ ਬੋਲਣਾ।
ਆਹ ਤੇ ਮੇਰਾ ਛੋਟਾ ਭਾਈ ਲਾਗੇ ਬੈਠਾ।
ਆ ਦੇਖ ਲਓ ਕਿੰਨੀ ਸੋਹਣੀ ਪੱਗ ਬੰਨਦਾ ਮੁੰਡਾ, ਇਹਦਾ ਚਾਚੇ ਦਾ ਮੁੰਡਾ ਆ ਤੇ ਇਹਦੇ ਪੱਗ ਇਹ ਬੰਨਦਾ, ਇਹਨੂੰ ਪੱਗ ਨਹੀਂ ਬੰਨਣੀ।
ਯਾਰ, ਮੈਂ ਚੱਲ ਗਿਆ ਮੈਂ ਹੁਣ।
ਆਹ ਵੇਖੋ
ਇਹ ਆਪ ਹੀ ਬੰਨਦੇ ਭਾਈ ਹੁਣੇ।
ਦੱਸ ਦੇ ਵੀ ਕਿੱਥੇ ਚੱਲੇ ਆ ਅੱਜ, ਮਾੜਾ ਜਿਹਾ ਸੰਗਤਾਂ ਨੂੰ ਦੱਸ ਦੇ ਅੱਜ।
ਅੱਜ ਅਸੀਂ ਚੱਲੇ ਆ ਬੜੀ ਵਧੀਆ ਲੋਕੇਸ਼ਨ ਤੇ।
ਕਿਹੜੀ ਲੋਕੇਸ਼ਨ ਆ, ਕੀ ਨਾਂ ਦਾ?
ਉਹ ਦੱਸਦੇ ਹੁਣ ਤੁਹਾਨੂੰ ਉੱਥੇ।
ਅੱਗੇ ਜਾ ਕੇ ਦੱਸਦੇ ਆ।
ਅੱਗੇ ਜਾ ਕੇ ਦੱਸਦੇ ਆ ਜੀ।
ਪਹਿਲਾਂ ਅਸੀਂ ਤੁਹਾਨੂੰ ਰਸਤੇ ਦਾ ਮਨੋਰੰਜਨ ਕਰਾਉਂਦੇ ਆ, ਹੈਂ।
ਬਸ ਬਸ।
ਆ ਉਸਤਾਦ ਜੀ, ਤੁਸੀਂ ਕਹਿਣਾ ਚਾਹੋਗੇ ਕੁਝ?
ਮੌਸਮ ਬਹੁਤ ਘੈਂਟ ਆ ਉੱਥੇ।
ਮੌਸਮ ਵਾਕਈ ਯਾਰ ਅੱਗੇ ਘੈਂਟ ਹੋਈ ਜਾਂਦੇ ਆ ਹਨਾ। ਅਜੇ ਤੇ ਅਸੀਂ ਸ਼ਹਿਰੋਂ ਨਿਕਲੇ ਆ।
ਜਾਣਾ ਆ ਤੇ ਲੋਕੇਸ਼ਨ ਦੇਖਣ ਵਾਲੀ ਆ ਬਸ।
ਬਸ ਤੁਹਾਨੂੰ ਉਹ ਪਤਾ ਨਹੀਂ ਵਿਰਲੇ ਵਿਰਲੇ ਬੰਦੇ ਨੇ ਵੇਖੀ ਹੋਣੀ, ਮੈਂ ਵੀ ਨਹੀਂ ਵੇਖੀ ਉਦਾਂ ਤੇ। ਸਾਬੀ ਗਿਆ ਆ, ਸਾਬੀ ਤੂੰ ਗਿਆ ਨਾ?
ਸਾਬੀ ਗਿਆ।
ਸਾਬੀ ਗਿਆ ਤੇ ਸਾਬੀ ਨੇ ਸਾਨੂੰ ਦੱਸੀ ਤੇ ਆਪਾਂ ਨਾਲ ਹੀ ਪ੍ਰੋਗਰਾਮ ਬਣਾ ਲਿਆ। ਤੇ ਹੁਣ ਅੱਜ ਤੁਹਾਡੇ ਨਾਲ ਕਰਦੇ ਨਾਲੇ ਗੱਲਾਂ ਬਾਤਾਂ ਤੇ ਨਾਲੇ ਇਹ ਮੁੰਡਾ ਸਾਡੇ ਨਾਲ ਗੱਭਰੂ, ਸਾਡੇ ਤੋਂ ਸਾਰਿਆਂ ਤੋਂ ਛੋਟਾ ਆ ਤੇ ਇਹ ਮੁੰਡਾ ਹੀਰਾ, ਪੰਜਾਬ ਦਾ ਹੀਰਾ ਇਹ ਹੀਰਾ। ਆਓ ਜੀ। ਪੰਪ ਦੇਖ ਲਈ ਹੁਣ ਕਿੱਥੇ ਆਉਂਦਾ। ਪੰਪ ਤੇ ਪਹਿਲਾਂ ਤੇਲ ਪਵਾ ਕੇ ਫੇਰ ਆਪਾਂ ਅੱਗੇ ਨੂੰ ਨਿਕਲਣਾ ਆ। ਲਓ ਜੀ, ਤੇਲ ਪਵਾ ਲਿਆ ਮਿੱਤਰਾਂ ਨੇ 2000 ਦਾ, ਨਿਕਲਣ ਲੱਗੇ ਤਾਂ ਪਿੱਛੇ।
ਅੱਧੇ ਘੰਟੇ ਦਾ ਕਰ।
ਪੈਸੇ ਪੈ ਰਹੇ ਕ੍ਰੈਡਿਟ ਕਾਰਡ ਦੇ।
ਕਿਹੜਾ ਕਿਹੜਾ ਮੋੜ ਕਹਿੰਦੀ ਐ?
ਲਓ ਜੀ, ਤਲਵਾੜੇ ਲਾਗੇ ਰੁਕੇ ਆ। ਜੀ ਆਇਆਂ ਨੂੰ ਚਿੰਤਪੁਰਨੀ ਦੌਲਤਪੁਰ ਚੌਂਕ, ਸਰਦਾਰ ਅਮਰਜੀਤ ਸਿੰਘ ਸ਼ਾਹੀ। ਆ ਪੋਲੀਟੈਕਨੀਕਲ ਕਾਲਜ ਮੇਰੇ ਹਿਸਾਬ ਨਾਲ ਅਮਰਜੀਤ ਸਿੰਘ ਸ਼ਾਹੀ ਨੇ ਲਿਆਂਦਾ ਆ, ਉਹ ਦੇਖ ਲੈ। ਅੱਜ ਅਸੀਂ ਥੋੜਾ ਜਿਹਾ ਦੂਰ ਜਾਣਾ ਆ ਤੇ ਉਹਦੇ ਕਰਕੇ ਥੋੜੀ ਸਾਨੂੰ ਕਾਹਲੀ ਆ, ਤੇ ਅੱਗੇ ਜਾ ਕੇ ਅਸੀਂ ਕਰਦੇ ਗੱਲਾਂ ਬਾਤਾਂ, ਤੁਹਾਨੂੰ ਖੜ ਕੇ ਲੋਕੇਸ਼ਨਾਂ ਵੀ ਦਿਖਾਵਾਂਗੇ ਤੇ ਵਧੀਆ ਚੀਜ਼ਾਂ ਦਿਖਾਵਾਂਗੇ ਪੂਰੀਆਂ।
ਇਹਨਾਂ ਨੇ ਰੋਲੀ ਪਾਈ ਆ।
ਫਿਲਹਾਲ ਅਸੀਂ ਥੋੜਾ ਜਿਹਾ ਸਫ਼ਰ ਕੱਢ ਲਈਏ ਕਿਉਂਕਿ ਸਫ਼ਰ ਥੋੜਾ ਜਿਹਾ ਜ਼ਿਆਦਾ ਤੇ ਅਸੀਂ ਵਾਪਸੀ ਵੀ ਕਰਨੀ ਆ ਤੇ ਸਾਬੀ ਨੂੰ ਆਪਾਂ ਬਾਇੱਜ਼ਤ ਘਰੇ ਵੀ ਲਾਉਣਾ ਆ, ਇਸ ਕਰਕੇ।
ਤੇ ਡਰਾਈਵਰ ਅਸੀਂ ਘੈਂਟ ਬਣਾਤਾ ਵਾ।
ਤੇਰੀ ਗਾਹ ਤੇਰੀ ਮੜੀ ਹੋਏ।
ਲਓ ਜੀ, ਡਰਾਈਵਰ ਸਾਹਿਬ ਆਪਾਂ ਕਰਤੇ ਚੇਂਜ ਕਿਉਂਕਿ ਆਪਾਂ ਬਣਾਉਣੀ ਹੁੰਦੀ ਵੀਡੀਓ।
ਵੀਡੀਓ।
ਤੇ ਇਹ ਡਰਾਈਵਰ ਸਾਹਿਬ ਉਦਾਂ ਵੀ ਸ਼ੌਕੀਨ ਰਹਿੰਦੇ ਆ ਵੀ ਮਤਲਬ ਅਸੀਂ ਡਰਾਈਵਿੰਗ ਕਰੀਏ ਤੇ ਫੀਲਿੰਗ ਲਈਏ। ਤੇ ਆਪਾਂ ਡਰਾਈਵਰ ਸਾਹਿਬ ਨੂੰ ਕਿਹਾ ਸਟੀਅਰਿੰਗ ਤੁਹਾਡਾ, ਤੇ ਆਪਾਂ ਆਪਣੀ ਖੱਬੀ ਸੀਟ ਦੇ ਉੱਤੇ ਬਹਿ ਗਏ ਆ ਕਿਉਂਕਿ ਆਪਾਂ ਆਲਾ ਦੁਆਲਾ ਵੀ ਦਿਖਾਉਣਾ।
ਹੁਣ ਤੁਹਾਡਾ ਹੱਕ ਬਣਦਾ।
ਇਹ ਆ ਗਿਆ ਸਰਕਾਰੀ ਕਾਲਜ ਤਲਵਾੜੇ ਦਾ ਤੇ ਤਲਵਾੜਾ ਸ਼ਹਿਰ ਆਪਾਂ ਐਂਟਰ ਕਰ ਗਏ ਆ। ਸੋ ਮੁੰਡੇ ਪਤਾ ਨਹੀਂ ਕਿਉਂ ਸਾਨੂੰ ਹੁੱਜਾਂ ਜੀਆਂ ਮਾਰ ਰਹੇ ਆ। ਆਹ ਵੇਖੋ ਜੀ, ਕਾਲਜ ਦਾ ਗੇਟ ਆ ਗਿਆ ਤਲਵਾੜੇ ਦਾ।
ਇਹ ਕਦੇ
ਬਾਕੀ ਅੱਗੇ ਜਾ ਕੇ ਮਿਲਦੇ ਆ। ਹੁਣ ਆਪਾਂ ਤਲਵਾੜਾ ਸ਼ਹਿਰ ਤੇ ਅਸੀਂ ਕਈ ਵਾਰੀ ਦਿਖਾਇਆ ਵੀ ਆ ਤੇ ਵੇਖਿਆ ਵੀ ਆ। ਸੋ ਅੱਗੇ ਜਾ ਕੇ ਆਪਾਂ ਮਿਲਦੇ ਆ ਜੀ। ਇਸ ਕਰਕੇ ਇਹ ਜਿਹੜਾ ਸ਼ਹਿਰ ਆ, ਇਹ ਹੈਗਾ ਸੈਕਟਰਾਂ ਵਾਲਾ ਸ਼ਹਿਰ, ਪਰ ਫਿਰ ਇੱਥੇ ਨਹੀਂ ਡਿਵੈਲਪਮੈਂਟ ਹੋਈ ਤੇ ਫਿਰ ਚੰਡੀਗੜ੍ਹ ਸ਼ਹਿਰ ਫਿਰ ਸਾਈਡ ਤੇ ਚਲ ਗਿਆ। ਤੇ ਚੜ ਗਏ ਆਪਾਂ ਊਨੇ ਰੋਡ ਤੇ। ਹੁਣ ਪਹਿਲਾਂ ਆਊਗਾ ਦੌਲਤਪੁਰ ਸ਼ਹਿਰ ਤੇ ਫਿਰ ਆਊਗਾ ਊਨਾ। ਊਨਾ ਆਪਾਂ ਲੰਘਣਾ ਕਿ ਊਨੇ ਤੋਂ ਉਰੇ ਹੀ ਮਤਲਬ ਹੈਗਾ?
ਸਾਈਡ ਤੋਂ ਹੋ ਜਾਣਾ ਆਪਾਂ।
ਊਨੇ ਤੋਂ ਆਪਾਂ ਸਾਈਡ ਤੇ ਹੋ ਜਾਣਾ ਹਨਾ।
ਹਾਂ।
ਬਾਕੀ ਦੇਖਦੇ ਆ ਅੱਗੇ ਪਹਾੜਾਂ ਦਾ ਮਾਹੌਲ ਚਾਲ। ਬੰਦੇ ਨੇ ਲਾਤੀ ਆ ਲੋਕੇਸ਼ਨ ਗੁਰਸ਼ਰਨ ਨੇ ਆਪਣੇ ਨੇ। ਏਦਾਂ ਹੀ ਆਪਾਂ ਐਤਵਾਰ ਦੇ ਐਤਵਾਰ ਟੂਰ ਕਿਤੇ ਨਵੀਂ ਤੋਂ ਨਵੀਂ ਲੋਕੇਸ਼ਨ ਤੇ ਖਿੱਚ ਦੇਣਾ ਕਰਨਾ ਆ। ਬਸ ਤੁਸੀਂ ਵਲੌਗ ਦੇਖਣ ਵਾਲੇ ਬਣਿਆ ਕਰੋ, ਆਪਾਂ ਬਸ ਤੁਹਾਡੇ ਕਰਕੇ ਖਿੱਚ ਦਈਦਾ ਕੰਮ, ਬਾਕੀ ਅੱਗੇ ਰੱਬ ਜਾਣਦਾ। ਕਿਉਂ ਲੱਜ ਭਾ? ਕੋਈ ਸਾਹਿਬ ਜੀ ਤੁਸੀਂ ਕੁਝ ਕਹਿਣਾ ਚਾਹੋਗੇ ਕੁਝ, ਕੋਈ ਐਨੀਥਿੰਗ ਐਲਸ?
ਬਿਲਕੁਲ।
ਐਨੀਥਿੰਗ ਐਲਸ ਤੇ ਓਕੇ ਹੀ ਆ।
ਸਾਡੀ ਤੇ ਕੋਸ਼ਿਸ਼ ਇਹੀ ਹੁੰਦੀ ਵੀ ਨਵੀਂ ਨਵੀਂ ਲੋਕੇਸ਼ਨ ਦੱਸੀਏ,
ਤੇ ਹੁਣ ਚਲੋ ਅੱਗੇ ਜਾ ਕੇ ਤਾਂ
ਹਾਂ, ਮਤਲਬ ਸਾਡਾ ਹੁੰਦਾ ਵੀ ਜਿੱਥੇ ਆਪਾਂ ਵੀ ਨਹੀਂ ਗਏ ਤੇ ਆਪਾਂ ਵੀ ਨਾਲੇ ਦੇਖ ਲਈਏ ਤੇ ਨਾਲੇ ਤੁਹਾਨੂੰ ਵੀ ਦਿਖਾ ਦਈਏ, ਨਾਲੇ ਸਾਨੂੰ
ਉੱਥੇ ਨਾਲ ਤੁਹਾਨੂੰ ਵੀ ਦਿਖਾਈਏ।
ਅਸੀਂ ਆਪਣਾ ਟਰੈਕਟਰ ਖੜਾ
ਵੀ ਤੁਹਾਡੇ ਬਹਾਨੇ ਨਾਲੇ ਸਾਨੂੰ ਵੀ 100 ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਆ। ਤੇ ਉਦਾਂ ਤੇ ਇਹ ਏਰੀਏ 'ਚ ਕਈ ਵਾਰੀ ਆਏ, ਪਰ ਲੋਕੇਸ਼ਨਾਂ ਜਿਹੜੀਆਂ ਉਹ ਤੇ ਫਿਰ ਆਪਾਂ ਇਹ ਸਾਨੂੰ ਦੱਸੀ ਸੀ ਸਾਬੀ ਨੇ।
ਹਾਂ।
ਸਾਬੀ ਆਇਆ ਸੀਗਾ, ਸਾਬੀ ਕਹਿੰਦਾ ਵੀ ਚਾਚਾ ਉਹ ਲੋਕੇਸ਼ਨ ਬੜੀ ਘੈਂਟ ਆ, ਮੰਦਿਰ ਆ। ਤੇ ਆਪਾਂ ਚੱਲੀਏ ਕਿਸੇ ਦਿਨ। ਮੈਂ ਵੀ ਚੱਲ ਪੈਨੇ, ਇਹ ਕਿਹੜੀ ਗੱਲ, ਗੱਲ ਮੂੰਹ ਚੋਂ ਕੱਢੀ ਤਾਂ ਆਪਾਂ ਪੁੱਛ ਲਈ।
ਰੋਜ਼।
ਆਪਾਂ ਨਾ ਕਰੀ ਦੀ ਨਹੀਂ ਆਪਾਂ ਆਪਣੇ ਭਤੀਜੇ ਨੂੰ ਸਾਪੀ। ਪਰ ਮੈਨੂੰ ਇਹਦਾ ਸ਼ੱਕ ਸੀਗਾ, ਪਤਾ ਨਹੀਂ ਹੁਣ ਕਹਿ ਦਿੱਤਾ ਇਹ ਜਾਂਦਾ ਕਿ ਨਹੀਂ ਜਾਂਦਾ, ਪਰ ਘਰਦਿਆਂ ਇਹਨੇ ਤੋਰ ਦਿੱਤਾ। ਅੱਜ ਬੜੀ ਖੁਸ਼ੀ ਨਾਲ ਤੋਰਿਆ, ਮੈਨੂੰ ਬੜੀ ਖੁਸ਼ੀ ਹੋ ਰਹੀ ਆ। ਐਦਾਂ ਬਸ ਪਿਆਰ ਨਾਲ ਥਾਪੀ ਦੇ ਕੇ ਤੋਰ ਦੇਣ ਕਰਨਾ, ਫੇਰ ਸਾਨੂੰ ਕੋਈ ਟੈਨਸ਼ਨ ਨਹੀਂ। ਤੇ ਜਦੋਂ ਫੇਰ ਬਰਸਾਤ ਗਾਲਾਂ ਦੀ ਹੁੰਦੀ, ਫੇਰ ਮੇਰਾ ਦਿਲ ਕਰਦਾ ਕੈਂਸਲ ਹੀ ਕਰ ਦਈਏ ਪ੍ਰੋਗਰਾਮ। ਪਰ ਅੱਜ ਤੇ ਭਾਬੀ ਆਪ ਕਹਿਣ ਆਈ ਵੀ ਰੋਟੀ ਖਾ ਰਿਹਾ ਮੇਰਾ ਪੁੱਤ ਤੇ ਤੁਸੀਂ ਲੈ ਕੇ ਜਾਇਓ ਉਹਨੂੰ। ਤੇ ਗੁਰਸ਼ਰਨ ਮੁੰਡਾ, ਇਹਨੂੰ ਘਰ ਦੇ ਨਾ ਨਹੀਂ ਕਰਦੇ, ਇਹ ਮੁੰਡਾ ਤਿਆਰ ਹੋ ਜਾਂਦਾ। ਇਹਨੂੰ ਵੀ ਅੱਗੇ ਤੋਂ ਆਪਾਂ ਆਪਣੇ ਗਰੁੱਪ 'ਚ ਐਡ ਰੱਖਾਂਗੇ।
ਇਹਦਾ ਦਬਦਬਾ ਦਬਦਬਾ ਬਹੁਤ ਇਹਦਾ ਘਰ 'ਚ।
ਠੀਕ ਆ ਬਈ, ਆਏਂ ਕਰੇਗਾ? ਨਹੀਂ, ਪੱਕੀ ਗੱਲ ਆ, ਆਏ ਕਰੇਗਾ, ਆਏ ਕਰੇਗਾ ਬੰਦਾ।
ਦਬ ਦਬ। ਮੇਰੇ ਖੇਤਰ ਮਾਰਦਾ।
ਬਾਕੀ ਕਰਦੇ ਅੱਗੇ ਜਾ ਕੇ ਗੱਲਾਂ ਬਾਤਾਂ।
ਓਏ ਹੋਏ ਹੋਏ।
ਆ ਗਏ ਉਹੀ ਰਸਤਿਆਂ ਤੇ ਜਦੋਂ ਟਰਾਲੀਆਂ ਲੈ ਕੇ ਆਉਂਦੇ ਹੁੰਦੇ ਆ ਅਨੰਦਪੁਰ ਸਾਹਿਬ। ਕਿਆ ਬਾਤ ਆ, ਇੱਥੇ ਫੇਰ ਧੁੱਪ ਚੜ ਗਈ ਹੈ ਯਾਰ। ਹੈਂ, ਪਿੱਛੇ ਤੇ ਮੌਸਮ ਠੰਡਾ ਸੀਗਾ, ਇੱਥੇ ਫੇਰ ਧੁੱਪ ਆ।
ਅੱਗੇ ਫੇਰ ਠੰਡਾ।
ਅੱਗੇ ਦੇਖਦੇ ਆ ਕੀ ਗੱਲਬਾਤ ਹੁੰਦੀ ਆ। ਅਜੇ ਤੱਕ ਤੇ ਹੈ ਹੀ ਆਪਾਂ ਪੱਧਰੇ ਏਰੀਏ 'ਚ ਆ। ਅੱਗੇ ਜਾ ਕੇ ਦੇਖਦੇ ਆ। ਇੱਥੇ ਨਹੀਂ, ਅੱਗੇ ਆਉਂਦਾ ਉਹ ਬੈਰੀਅਲ ਜਿਹਾ ਮੇਰੇ ਹਿਸਾਬ ਨਾਲ।
ਆਹੋ।
ਅਜੇ ਆਉਣਾ ਦੌਲਤਪੁਰ ਸ਼ਹਿਰ। ਅਜੇ ਮੈਂ ਤੁਹਾਨੂੰ ਗੱਲ ਦੱਸਣੀ ਇੱਕ, ਉਹ ਮੈਂ ਕੈਮਰਾ ਆਫ ਤੇ ਹੁਣ ਤੁਹਾਨੂੰ ਦੱਸਦਾ। ਇੱਥੇ ਆਪਾਂ ਆਉਂਦੇ ਰਹੇ ਹਾਂ ਦੋ ਤਿੰਨ ਵਾਰ। ਇਹ ਕਿੱਥੇ ਚੱਲੇ ਹੋਣਗੀਆਂ ਸੰਗਤਾਂ, ਕਿੱਥੇ ਚੱਲੀਆਂ ਹੋਣਗੀਆਂ ਇੱਧਰ? ਨਾਲੇ ਉਹ ਜਗ੍ਹਾ ਵੀ ਬੜੀਆਂ, ਬਾਬਾ ਬਾਲਕ ਨਾਥ ਦੀ, ਫਿਰ ਆ ਜਿਹੜੀ ਅਸੀਂ ਚੱਲੇ ਜਿੱਥੇ jawala g, ਮਾਤਾ ਚਿੰਤਪੁਰਨੀ, ਉਹ ਤੇ ਉੱਧਰ ਰਹਿ ਗਈ ਨਾ।
ਬਾਬੇ ਵਡਭਾਗ ਸਿੰਘ। ਹਾਂ। Chintpurni. ਨਹੀਂ, ਇੱਧਰ ਦੀ ਵੀ ਰਸਤਾ।
ਬਾਬਾ ਵਡਭਾਗ ਸਿੰਘ।
ਮਾਤਾ ਚਿੰਤਪੁਰਨੀ ਉੱਧਰ ਦੀ ਜਾਂਦੇ ਯਾਰ ਭਾਜੀ, ਅੱਗੇ ਦੀ ਜਾਂਦੇ, ਉਹ ਟੈਰਸ ਲੱਗ ਗਏ ਉਹ।
ਉਹ ਮੈਂ ਮੰਨਦਾ ਹੈ ਭਾਜੀ, ਮੈਂ ਸਮਝਦਾ ਤੁਹਾਡੇ ਦੋ ਰਸਤੇ ਆ, ਅਸੀਂ ਉਧਰ ਦੀ ਵੀ ਜਾ ਸਕਦੇ ਸੀ।
ਇੱਧਰ ਦੀ ਵੀ ਜਾ ਸਕਦੇ ਹੋ।
ਜਿਹੜਾ ਇਹ ਕਹਿੰਦੇ ਨੇ ਲੋਕੇਸ਼ਨ, ਉਹ ਲੋਕੇਸ਼ਨ ਉਧਰ ਦੀ ਸੀ।
ਅੱਛਾ, Okay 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 okay.
ਦੋ ਰਸਤੇ ਆ। ਇੱਧਰਲਾ ਸੜਕ ਆ ਜਿਹੜੀ ਦੀ ਨਹੀਂ
ਕਿਲੋਮੀਟਰ ਤੇ ਬਹੁਤ ਅੱਗੇ ਜਾ ਗਿਆ।
ਅਜੇ ਤੱਕ ਤੇ ਬਹੁਤ ਆ, ਅਜੇ ਤੱਕ ਤੇ ਕੰਮ ਆ ਆਉਂਦਾ ਭਾਜੀ ਬੈਰੀਅਲ ਆ, ਇੱਥੋਂ ਪਰਚੀ ਦੇ ਕੇ ਜਾਣਾ ਪੈਂਦਾ।
ਕਾਰ ਕੂਰ ਦੀ।
ਹੁਣ ਦੇਖਦੇ ਕਿੰਨੇ ਦੀ ਪਰਚੀ ਆ। ਇਹ ਜਾਣ ਹੈਗਾ ਆ, ਦਹੀਂ ਖੁੱਲੇ 60 ਰੁਪਏ ਲੱਗਦੇ ਆ ਪਰਚੀ ਦੇ, ਹਿਮਾਚਲ ਐਂਟਰ ਦੇ ਹਨਾ।
ਹੈਗਾ 100 ਰੁਪਿਆ ਕਿਲੋ। ਓਏ ਇੱਕ ਮਿੰਟ।
ਠੀਕ ਆ ਜੀ। ਇਹ ਕਿਹੜਾ ਆ ਟੋਲ ਆੜਾ ਪੈਂਦਾ?
ਮਰਵਾੜੀ।
ਆਲਾ ਫੜੀ ਉੱਥੇ।
ਮਰਵਾੜੀ।
ਮਰਵਾੜੀ।
ਆ ਲਓ ਜੀ, ਲਓ ਜੀ ਸਰ,
ਮਰਵਾੜੀ।
ਲਓ ਜੀ, ਕਰ ਗਏ ਹਿਮਾਚਲ ਐਂਟਰ ਆਪਾਂ। ਪਰ ਫਿਰ ਵੀ ਯਾਰ ਮੈਂ ਕਹਿੰਦਾ ਬੜੇ ਜਾਇਜ਼ ਆ, ਸਾਡੇ ਤਾਂ ਲੁੱਟ ਪਈ ਆ ਪੂਰੀ ਤੇ ਮੈਂ ਕਹਿੰਦਾ ਫੇਰ ਬੜੇ ਜਾਇਜ਼ ਆ ਭਾਜੀ ਸਾਡੇ ਤੇ ਟੋਲ ਅੱਛਾ ਮੇਰੀ ਗੱਲ ਸੁਣ,
ਸਾਡੇ ਟੋਲ ਪਲਾਜ਼ੇ ਭੈਣ ਦੇ ਯਾਰ ਕੋ ਮਾਰ।
ਪਰਚੀ ਪੁਰਚੀ ਤੇ ਕੋਈ ਨਹੀਂ ਦਿੱਤੀ।
ਆ ਦੇਤੀ।
ਆਹ ਦੇਤੀ ਇਹਨਾਂ।
ਅੱਛਾ ਆਹ ਹੀ ਆ ਹੁਣ ਬਸ ਕੱਟ ਲਿਆ ਨਾ ਜਿਹੜਾ ਇਹਨਾਂ ਨੇ, ਇਹ ਹੀ ਆ।
ਆ ਬਸ ਹੁਣ ਨਹੀਂ ਕੋਈ, ਕੋਈ ਨਹੀਂ ਆਉਣਾ।
ਇਹ ਤੋਂ ਬਾਅਦ ਹੁਣ ਕਿਸੇ ਨੇ ਕੋਈ ਟੋਲ ਨਹੀਂ ਦੇਖਣਾ, ਸਿਰਫ ਇੱਕ ਐਂਟਰੀ ਆ। ਕਾਫੀ ਤੇ ਬੰਦ ਹੋ ਗਏ, ਪਰ 50 ਕਿਲੋਮੀਟਰ ਤੇ 40 ਕਿਲੋਮੀਟਰ ਤੋਂ ਬਾਅਦ ਟੋਲ ਪਲਾਜ਼ਾ, 40 ਕਿਲੋਮੀਟਰ ਜਾਣਾ ਤੇ 40 ਕਿਲੋਮੀਟਰ ਤੋਂ ਬਾਅਦ ਟੋਲ ਪਲਾਜ਼ਾ ਆਊਗਾ।
ਹਾਂ
ਉਹ ਤਾਂ ਜਿਹੜੇ ਜਿਨ੍ਹਾਂ ਦੀ ਮਨਿਆਦ ਖਤਮ ਹੋ ਗਈ ਹੈ, ਜਿਨ੍ਹਾਂ ਦੀ ਮਤਲਬ ਐਕਸਪਾਇਰੀ ਹੋ ਗਈ ਹੈ ਡੇਟ, ਉਹ ਚੱਕੇ ਆ ਉਹਨੇ।
ਹਾਂ, ਉਹ ਚੁਕਾ ਕੇ ਗਏ।
ਜਿਹੜਾ ਮੇਨ ਮੇਨ ਆ ਉਹ ਤਾਂ ਹੈਗੇ, ਪਰ ਫਿਰ ਵੀ ਉਹਨੇ ਬੜੇ ਚੱਕ ਤੇ ਆ ਯਾਰ।
ਬਹੁਤ।
ਗੜਦੀ ਵਾਲੇ ਦਾ ਪਤਾ ਨਹੀਂ ਕਿੰਨੇ ਕੁ ਚਿਰ ਦਾ ਟਾਈਮ ਪੂਰਾ ਹੋ ਗਿਆ ਯਾਰ ਰੋਹਨ ਰਾਜਦੀਪ ਵਾਲਿਆਂ ਦਾ।
ਆਹ ਤਾਂ ਉਦਾਂ ਹੀ ਚੱਲਣ ਡਿਆ ਸੀ, ਦੇਖ ਲਾ।
ਵੀਰ ਜੀ ਇਦਾਂ ਹੀ ਚੱਲਣ ਦੇ ਤੇ ਕਿੰਨੇ ਪੈਸੇ ਕਮਾਏ ਹੋਣਗੇ ਇਹਨਾਂ ਨੇ।
ਬਹੁਤ ਪੈਸਾ ਕਮਾਇਆ ਉਹਨਾਂ ਨੇ।
ਚਲੋ ਲਓ ਵੇਖੋ ਹਿਮਾਚਲ ਦੀਆਂ ਹੁਣ ਵਾਦੀਆਂ, ਹਿਮਾਚਲ 'ਚ ਹੁਣ ਐਂਟਰ ਹੋ ਗਏ ਆ ਆਪਾਂ। ਤੇ ਬੰਦੇ ਸਾਡੇ ਗੱਲਬਾਤ ਨਹੀਂ ਕਰ ਰਹੇ ਬੰਦੇ। ਸਾਬੀ ਜੀ, ਕੁਛ ਕੁਛ ਤੇ ਬੋਲੋ, ਮੈਨੂੰ ਤੇ ਤੁਹਾਡੀਆਂ ਗੱਲਾਂ ਸੁਣਨ ਦਾ ਬੜਾ ਆਨੰਦ ਆਉਂਦਾ।
ਉਹ ਫਿਰ ਅਜੇ ਆਡੀਅੰਸ।
ਆਡੀਅੰਸ ਵੀ ਕਹਿੰਦੀ ਹੈ, ਕਹਿੰਦੀ ਅਜੇ ਮੁੰਡੇ ਦੀ ਪੱਗ ਕਿੱਦਾਂ ਮੈਚਿੰਗ ਹੈਗੀ ਹੈ ਪੂਰੀ ਕਮੀਜ਼ ਨਾਲ, ਪੂਰਾ ਕੰਮ ਓਕੇ ਹੈ, ਦੱਸੋ।
ਚਲੋ ਇਦਾਂ ਆਡੀਅੰਸ।
ਸਭ ਜੀ ਆ ਗਿਆ ਜਿੱਥੇ ਆਪਾਂ ਚਾਹ ਪੀਤੀ ਟਰਾਲੀ ਰੋਕ ਕੇ।
ਉਹ ਇੱਥੇ ਮਾਰ ਲਓ ਬ੍ਰੇਕ, ਵਿੱਚ ਚਾਹ ਪੀ ਲਿਆ ਘੁੱਟ ਘੁੱਟ।
ਜਿੱਥੇ ਟਰਾਲੀ ਰੋਕ
ਆਪਣੇ ਆਹ ਦੁਕਾਨ ਆ ਜਿੱਥੇ
ਆ ਆਈ।
ਆਈ ਇੱਥੇ
ਚਾਹ
ਆ ਇੱਥੇ ਟਰਾਲੀ ਲੋ।
ਪੀਤੀ ਸੀਗੀ ਟਰਾਲੀ ਰੋਕ ਕੇ ਚਾਹ। ਲਓ ਜੀ, ਸੋ
ਚਾਹ ਨੀ ਪੀਣੀ ਆ? ਬਸ ਸਾਡਾ ਚਾਚਾ ਠੰਡਾ ਰਵੇ ਜਿਹੜਾ ਗੱਡੀ ਚਲਾ ਰਿਹਾ, ਹੋਰ ਕੋਈ ਚੱਕਰ ਨਹੀਂ।
ਹੋਰ ਕੋਈ ਚੱਕਰ।
ਇਹ ਥੋੜਾ ਜਿਹਾ ਥੋੜਾ ਸਾਡੇ ਨਾਲ ਗੁੱਸੇ ਵਾਲਾ।
ਅੱਗੇ ਅੱਗੇ ਫੋਟੋ ਵੀ ਬੜਾ ਗੁੱਸੇ ਨਾਲ ਵੇਖਦਾ ਹੈਗਾ।
ਹਾਂ, ਹੱਸਦਾ ਘੱਟ ਆ, ਇਹਨੂੰ ਹਸਾਉਣ।
ਮਤਲਬ ਸਮਾਈਲ ਵਾਲੀ ਆਪਸ਼ਨ ਨਹੀਂ ਆਈ ਵਿੱਚ ਇਹਨਾਂ ਦੇ।
ਭਾਜੀ ਪਿਲਾ ਦੀ ਮੁੰਡੇ ਨੂੰ ਚਾਹ ਰੋਕ ਕੇ, ਇੱਕ ਇੱਕ ਸਮੋਸਾ ਵੀ ਖਾ ਲਾਂਗੇ ਕਿਤੇ ਤੇ ਨਾਲੇ ਚਾਹ ਵੀ ਪਿਲਾ ਦਾਂਗੇ। ਕੋਈ ਨਹੀਂ, ਜਿਹੜੀ ਦੁਕਾਨ ਪੱਧਰੇ ਜਿਹੀ ਆਉਂਦੀ ਨਾ, ਜਿਹੜੀ ਕਿ ਮਤਲਬ ਕੋਈ ਕੱਲੀ ਕਹਿਰੀ ਜੀ, ਉੱਥੇ ਰੋਕੀ।
ਜਿੱਥੇ ਕੋਈ ਕੋਈ ਚਾਹ ਨਾ ਪੀਤੀ ਹੋਵੇ।
ਹਾਂ।
ਛੇਤੀ ਚਾਹ ਪੀ ਗਏ।
ਕਹਿਣਾ ਕੀ ਉਹਨਾਂ ਨੂੰ?
ਆਹੋ, ਲੈ ਕੇ ਰੱਖਿਓ।
ਲਓ ਜੀ, ਗਗਰੇਟ ਮੁਬਾਰਕਪੁਰ, ਹੁਸ਼ਿਆਰਪੁਰ, ਢੋਲਵਾਹਾ।
ਵਾਪਸੀ ਤੇ ਕਰਾਂਗੇ ਨਾ ਫੋਨ।
ਲਓ ਜੀ, ਆ ਗਿਆ ਦੌਲਤਪੁਰ ਸ਼ਹਿਰ ਤੇ ਇਹ ਬਾਜ਼ਾਰ ਦੇ ਵਿੱਚੋਂ ਦੀ ਗੱਡੀ ਲੰਘਦੀ ਆ। ਹਿਮਾਚਲ ਮੇਨ ਆਉਂਦਾ ਅੱਗੇ ਜਾ ਕੇ, ਇਹ ਤੇ ਚਲੋ ਪੰਜਾਬ ਦੇ ਨਾਲ ਹੀ ਆ, ਪੰਜਾਬ ਦੇ ਵਿੱਚ ਹੀ ਆ ਜਾਂਦਾ।
ਐਂਟਰੀ ਹੈ।
ਆਹ ਹਸਪੀਟਲ ਆ ਇੱਥੋਂ ਦਾ ਸਰਕਾਰੀ, ਲਓ ਜੀ, ਦੌਲਤਪੁਰ ਦਾ। ਉਹ ਬੱਦਲ ਦੇਖੋ ਜੀ, ਹੁਣ ਤੁਸੀਂ ਬੱਦਲ ਚੈੱਕ ਕਰੋ।
ਉਹ ਇੱਥੇ ਗੱਡੀ ਰੋਕਣੀ ਭਾਜੀ
ਉਹ ਇੱਥੇ ਬਣਦੀ ਆ, ਅੱਗੇ ਜਾ ਕੇ ਰੋਕਦੇ ਆ
ਅੱਗੇ ਪੱਧਰੀ ਜਗ੍ਹਾ ਤੇ
ਪੱਧਰ ਹੀ ਜਗ੍ਹਾ।
ਤੇ ਫੋਟੋਆਂ ਖਿੱਚਦੇ ਆ ਨਾਲੇ ਤੇ, ਪਰ ਨਾ ਥੋੜੇ ਜਿਹਾ ਸਫ਼ਰ ਕੱਢ ਲਈਏ ਯਾਰ।
ਅੰਮ੍ਰਿਤ ਮੇਰਾ ਵੀਰ, ਸਫ਼ਰ ਜ਼ਿਆਦਾ ਆ,
10 ਕਿਲੋਮੀਟਰ ਸਫ਼ਰ ਕੱਢੋ।
ਆਹੋ, ਆਹ ਦੇਖੋ ਪਹਾੜ ਤੇ ਬੱਦਲ ਇੰਨਾ ਕੁ ਹੋਇਆ ਪਿਆ ਨਾ।
ਸਫ਼ਰ ਯਾਰ ਹੈਗਾ ਆ।
ਭਾਈ, ਟਾਈਮ ਹੋ ਗਿਆ ਉਹਦੇ ਇੱਕ
ਆਹੋ,
ਮੈਂ ਤੈਨੂੰ ਕਹਿੰਦਾ
ਵਜੇ ਹੋ ਗਏ ਆ।
ਜਾਣ ਦੀ ਇਹਨੇ ਹੁਣ ਜਾਣ ਹੀ ਦੋ, ਅੱਗੇ ਜਾ ਕੇ ਫੋਟੋਆਂ ਹੀ ਖਿੱਚਣੀਆਂ ਆਪਾਂ।
ਫੋਟੋਆਂ ਖਿੱਚਣੀਆਂ ਦੋ ਦੋ
ਕਿਉਂਕਿ ਜੇ ਮੀਂਹ ਪੈਣ ਲੱਗਾ ਗੱਡੀ ਖਿਚਾਉਣੀ
ਮੈਂ ਕਿਹਾ ਕਰੋ ਨਾ ਕਰੋ, 9 ਵਜੇ
ਪਤਾ ਕੀ
ਨਹੀਂ ਇੰਨੀ।
ਨਿਕਲਣਾ ਚਾਹੀਦਾ ਹੈਗਾ ਇਸ ਹਿਸਾਬ ਨਾਲ।
ਅਸਲ 'ਚ ਰੋਡ ਹੈ, ਮਤਲਬ ਸਾਰਾ ਏਰੀਆ ਵਧੀਆ, ਇੰਨਾ ਕੁ ਦਿਲ ਕਰਦਾ ਵੀ ਰੋਕ ਲਈਏ ਗੱਡੀ, ਪਰ ਅਸਲ 'ਚ ਅਸੀਂ ਥੋੜਾ ਜਿਹਾ ਲੇਟ ਤੁਰੇ ਘਰੋਂ। ਜੇ ਥੋੜਾ ਜਿਹਾ ਟਾਈਮ ਨਾਲ ਤੁਰੇ ਹੁੰਦੇ ਤੇ ਫਿਰ ਜਿੱਥੇ ਮਰਜ਼ੀ ਰੋਕ ਲੈਂਦੇ।
ਹਾਂ, ਤੇ ਫੇਰ ਲੱਗਣਾ ਸਾਰਾ
ਸਾਨੂੰ ਮਤਲਬ 1-2 ਵੱਜ ਗਏ ਆ।
ਉਹਦਾ ਲਾਂਜੇ ਚਾਚੇ ਨੇ ਕਿਹਾ ਅੱਗੇ ਮੌਸਮ ਘੈਂਟ ਹੋਣਾ।
ਹੁਣ ਤੇ ਸਾਡਾ ਘਰ ਬਹਿਣ ਨੂੰ ਦਿਲ ਹੀ ਨਹੀਂ ਕਰਦਾ। ਬੰਦੇ ਸਾਡੇ ਨਾਲ ਜੁੜਦੇ ਜਾਂਦੇ ਨਵੇਂ ਨਵੇਂ। ਆਹ ਮੁੰਡਾ ਕਹਿੰਦਾ ਚਾਚਾ ਆਪਾਂ ਨਾਲ ਆਉਣਾ ਹੀ ਕਰਨਾ ਹੁਣ ਪੱਕਾ। ਮੈਂ ਠੀਕ ਆ, ਗੱਲ ਕਿਹੜੀ ਹੈ, ਚਾਰ ਸੀਟਾਂ ਹੈਗੀਆਂ, ਚਾਰ ਬੰਦੇ ਹੋ ਗਏ, ਇੱਕ ਸੀਟ ਖਾਲੀ ਸੀਗੀ, ਇੱਕ ਸੀਟ ਦੀ ਘਾਟ ਹੈ।
ਉਹ ਕਿ ਮੇਰੀ ਜਗ੍ਹਾ ਨਹੀਂ ਕੋਈ ਲੈਂਦਾ। ਉਹ ਕਿ ਦਾਸ ਹੁਣੀ ਇਕੱਲੇ ਬਹਿੰਦੇ ਰਹੇ ਪਿੱਛੇ।
ਦਾਸ ਹੁਣੀ ਇਕੱਲੇ ਬਹਿੰਦਾ, ਸਾਬੀ ਬਹਿੰਦਾ ਰਿਹਾ ਪਿੱਛੇ ਇਕੱਲਾ, ਤੇ ਹੁਣ ਸਾਥ ਹੋ ਗਿਆ ਉਹਦੇ ਭਰਾ ਦਾ ਉਹਨੂੰ। ਤੇ ਬਾਕੀ ਮਿਲਦੇ ਅੱਗੇ ਜਾ ਕੇ। ਮੌਸਮ ਚੈੱਕ ਕਰ ਲਓ ਇੱਕ ਵਾਰੀ ਬੱਦਲ ਦਾ, ਤੇ ਛਿੱਟਾਂ ਪਤਾ ਨਹੀਂ ਕਿੱਥੇ ਤਾੜ ਤਾੜ ਹੋ ਜਾਣੀਆਂ। ਠੀਕ ਆ, ਓਕੇ।
ਇੱਧਰ।
ਸ਼ਰਨ ਦੇਖਾਂ। ਲਓ ਜੀ, ਬਾਰਿਸ਼ ਤਾਂ ਹੋ ਗਈ ਸ਼ੁਰੂ, ਕੰਮ ਹੋ ਗਿਆ ਠੰਡੋ ਠੰਡੀ, ਤੇ ਅੱਜ ਨਜ਼ਾਰਾ ਆਊਗਾ ਪੂਰਾ ਘੁੰਮਣ ਫਿਰਨ ਦਾ।
ਯਾਰ 1.5 ਕਿਲੋਮੀਟਰ ਤੇ ਆ, 1.5 ਕਿਲੋਮੀਟਰ ਤੇ ਮੋੜ।
ਜਦੋਂ ਮੁੜਨਾ ਆਪਾਂ ਤੇ ਆਪਾਂ ਮੁੜਨਾ ਖੱਬੇ ਆ।
ਹਾਂਜੀ।
ਲਓ ਜੀ, ਸੋ ਆਪਾਂ ਹੁਣ ਆ ਖੱਬੇ, ਇਹ ਚੱਲ ਗਿਆ ਜਿਹੜੇ ਅਨੰਦਪੁਰ ਸਾਹਿਬ ਨੂੰ ਜਾਣਾ ਤੇ ਆਪਾਂ ਇੱਧਰ ਦੀ ਜਾਂਦੇ ਹੁੰਨੇ ਆ। ਹੁਣ ਆਪਾਂ ਚੜ ਜਾਣਾ ਆ ਖੱਬੇ, ਤੇ ਉਦਾਂ ਜਿਹੜੇ ਜਾਣਾ ਕਿਸੇ ਨੇ ਸੱਜੇ ਨੂੰ ਤੁਰ ਪੈਣਾ ਆ। ਤੇ ਹੁਣ ਆਪਾਂ ਖੱਬੇ ਨੂੰ ਚੜ ਗਏ ਰੋਡ ਤੇ। ਤੇ ਆ ਹੁਣ ਦੇਖਿਓ, ਤੁਹਾਨੂੰ ਦਿਖਾਵਾਂਗੇ ਨਜ਼ਾਰਾ। ਇਹ ਅੱਜ ਅਸੀਂ ਚੱਲੇ ਆ ਜੀ jawala ji ਮੰਦਿਰ ਆ।
13 ਕਿਲੋਮੀਟਰ ਤੇ ਆ ਮੋੜ।
ਤੇ ਤੁਹਾਨੂੰ ਦੱਸ ਦਈਏ ਆਪਾਂ ਚੱਲੇ ਕਿੱਥੇ ਆ। jawala ji ਮੰਦਿਰ ਚੱਲੇ ਆ। ਇਹ ਸਾਬੀ ਨੇ ਲੋਕੇਸ਼ਨ ਦੱਸੀ, ਮੰਦਿਰ ਆ, ਬੜਾ ਪ੍ਰਸਿੱਧ ਮੰਦਿਰ ਆ, ਠੀਕ ਹੈ ਜੀ। ਤੇ ਉਹਦੇ ਉੱਪਰ 2 ਕਿਲੋਮੀਟਰ ਜਾ ਕੇ ਇੱਕ ਆਉਂਦਾ teda mandir। ਇਹ teda mandir ਹੀ ਕਹਿੰਦੇ ਆ ਵੀ।
ਟੇਡਾ।
ਹਾਂਜੀ।
ਤੇ ਉਹ ਟੇਡਾ ਮਤਲਬ ਕਿ ਟੇਡਾ ਹੋ ਗਿਆ ਇਦਾਂ। ਤੇ 115 ਸਾਲ ਪੁਰਾਣਾ।
115 ਸਾਲ ਪੁਰਾਣਾ ਵਾ।
ਹਾਂ, ਤੇ ਉਹ ਆਪਾਂ ਅੱਜ ਸਾਡਾ ਇਰਾਦਾ ਵੀ ਉਹ ਦੇਖ ਕੇ ਆਈਏ। ਚਲੋ ਆਪਾਂ ਵੀ ਨਹੀਂ ਦੇਖਿਆ ਤੇ ਨਾਲੇ ਆਪਾਂ ਵੀ ਦੇਖ ਲਾਂਗੇ, ਨਾਲੇ ਤੁਹਾਨੂੰ ਵੀ ਦਿਖਾ ਦਾਂਗੇ, ਨਾਲੇ ਉਹਦਾ ਕੀ ਇਤਿਹਾਸ ਆ ਉਹਦੇ ਬਾਰੇ ਆਪਾਂ ਤੁਹਾਨੂੰ ਜਾਣੂ ਕਰਵਾ ਦਾਂਗੇ।
ਚਿੰਤਪੁਰਨੀ ਜਵਾਲਾਮੁਖੀ 43 ਕਿਲੋਮੀਟਰ ਆ।
ਚਿੰਤਪੁਰਨੀ ਜਵਾਲਾਮੁਖੀ 43 ਕਿਲੋਮੀਟਰ ਹੈ, ਤਾਂ ਦੂਰ ਹੀ ਆ ਵੈਸੇ, ਪਰ ਕੋਈ ਗੱਲ ਨਹੀਂ, ਆਪਾਂ ਜਾ ਕੇ ਤੇ ਨਾਲੇ ਤੁਹਾਨੂੰ ਦਿਖਾਉਨੇ ਆ।
ਘੰਟੇ ਦਾ ਰਾਹ ਵਾ।
ਤੇ ਮੌਸਮ ਤੇ ਇੰਨਾ ਕੁ ਸੋਹਣਾ ਹੋ ਗਿਆ ਨਾ, ਮੀਂਹ ਪੈ ਰਿਹਾ ਆ,
ਰੋਡ ਵੀ ਆ ਗਿਆ ਈ ਪਹਾੜਾਂ 'ਚ ਪੈ ਗਏ ਆ।
ਰੋਡ ਵੀ ਪਹਾੜੀ ਵਾਲਾ ਆ ਗਿਆ।
ਮੀਂਹ ਪੈ ਰਿਹਾ ਤੇ ਪਹਾੜੀ ਏਰੀਆ ਆ ਗਿਆ ਹੈ, ਚੜ ਗਏ ਆ ਉੱਪਰ ਨੂੰ। ਸੋ ਅੱਗੇ ਅੱਗੇ ਜਾ ਕੇ ਲੋਕੇਸ਼ਨ ਤੇ ਕਿਤੇ ਰੋਕਦੇ ਵੀ ਆ। ਫਿਲਹਾਲ ਥੋੜਾ ਜਿਹਾ ਸਫ਼ਰ ਕੱਢ ਲਈਏ ਕਿਉਂਕਿ ਅੱਜ ਹੋ ਲੇਟ ਗਏ ਆ ਥੋੜਾ ਜਿਹਾ, ਤੇ ਇਸ ਕਰਕੇ, ਪਰ ਫਿਰ ਵੀ ਚਲੋ ਨਜ਼ਾਰਾ ਬਹੁਤ ਆ ਰਿਹਾ ਆ।
ਥੋੜਾ ਜਿਹਾ ਪਹਿਲੇ ਨਿਕਲੇ ਹੁੰਦੇ ਤੇ ਨਜ਼ਾਰਾ ਆ ਜਾਣਾ।
ਤੇ ਸਾਡੇ ਰੁਕੇ, ਕਹਿੰਦੇ ਫੋਟੋਆਂ ਫੋਟੋਆਂ ਖਿੱਚਣੀਆਂ ਆ ਤੇ ਆਨੰਦ ਦੇਖੋ ਜਰਾ। ਓਏ ਹੋਏ ਹੋਏ ਯਾਰ, ਜ਼ਿੰਦਗੀ ਜਿਹੜੀ ਨਾ ਘੁੰਮ ਫਿਰ ਕੇ ਬਤੀਤ ਕਰ। ਕਿਉਂ ਜੀ? ਤੇ ਗੁਰਸ਼ਰਨ ਤੇ ਉਦਾਂ ਬਥੇਰੇ ਨਜ਼ਾਰੇ ਲੈਂਦਾ, ਸਾਬੀ ਨੂੰ ਹੁਣ ਲਾਇਆ ਆਪਾਂ ਹੌਲੀ ਹੌਲੀ ਘੁੰਮਣ। ਤੇ ਆਹ ਵੇਖੋ, ਇਧਰੋਂ ਥੱਲਿਓਂ ਆਪਾਂ ਆਏ ਆ। ਤੇ ਹਿਮਾਚਲ 'ਚ ਇਹੀ ਆ ਸਾਪਣ ਵੀ ਇੱਥੇ ਗ੍ਰੀਨਰੀ ਬਹੁਤ ਆ। ਬਾਕੀ ਫੋਟੋਆਂ ਖਿੱਚ ਲਈਏ, ਨਿਕਲੀਏ ਫਿਰ ਅੱਗੇ ਆਪਾਂ। ਮੀਂਹ ਬਹੁਤ ਤੇਜ਼ ਪੈਣ ਲੱਗ ਪਿਆ ਤੇ ਮੈਂ ਕਿਹਾ ਬਾਅਦ 'ਚ ਖਿੱਚਦੇ ਆ, ਖਿੱਚ ਲਈਏ ਇੱਕ ਦੋ ਫੋਟੋਆਂ।
ਹੁਸਨ ਪਹਾੜਾਂ ਚ ਕਮਾਉਣ ਵਾਲਿਓ, ਜਰਮਨ ਲੋਹਾ ਜਮ ਗਾਉਣ ਵਾਲਿਓ।
ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਸ਼ਾਨਦਾਰ ਏਰੀਆ ਆ। ਬਾਰਿਸ਼ ਲੱਗੀ ਆ ਤੇ ਬਾਰਿਸ਼ ਨੇ ਤੇ ਉੱਪਰੋਂ ਚਾਰ ਚੰਦ ਲਾਤੇ ਆ। ਦਿਲ ਕਰਦਾ ਵੀ ਇੱਥੇ ਗੱਡੀ ਰੋਕ ਲਈ, ਇੱਥੇ ਗੱਡੀ ਰੋਕ ਲਈ, ਪਰ ਹੁਣ ਸਾਨੂੰ ਹੈ ਕਾਹਲੀ ਆ।
ਅੱਗੇ ਮੀਂਹ ਦੇ ਕਿੰਨਾ ਹੋਇਆ।
ਦੇਖੋ ਮੀਂਹ ਦਾ ਨਜ਼ਾਰਾ।
ਫੋਨ ਬਾਹਰ ਕੱਢਿਆ ਜੋ। ਸਿੰਪਲ ਸਿੰਪਲ
ਸਿੰਪਲ ਹੀ ਵਲੌਗ ਵਾਲੀ। ਉਹ ਇਹ ਬਾਰਿਸ਼ ਦਾ ਬਹੁਤ ਮਾਹੌਲ ਵੱਜਾ ਪਿਆ ਵਾ।
ਮੀਂਹ ਬਹੁਤ ਤੇਜ਼ ਹੋ ਗਿਆ।
ਨਜ਼ਾਰਾ ਹੀ ਬੜਾ ਹੁੰਦਾ ਵਾ ਇੱਥੇ।
ਉਹ ਭੈਣ ਯਕਦਮ ਹੀ ਮੀਂਹ ਤੇਜ਼ ਹੋ
ਆ ਹੋ ਗਿਆ ਯਾਰ।
ਉਹ ਤੇ ਮੈਂ ਤੇ ਬੰਟੀ ਭਾਜੀ ਪਤਾ ਕੀ ਕਰਦੇ ਰਹੇ ਆ,
ਗਿਆ ਨਾ।
ਹਾਂ,
ਚਿੰਤਪੁਰਨੀ ਮਾਤਾ ਜੀ ਆਉਂਦੇ ਰਹੇ ਨਾ, ਤੁਹਾਨੂੰ ਜਾਮਾ ਲਿਆਈ ਭਾਈ ਨੇ ਉਦੋਂ ਮਾਰਨੀ ਕਿੱਕ, ਜਦੋਂ ਦਿਲ ਕਰਨਾ ਇੱਧਰ ਘੁੰਮਣ ਆਣਾ, ਰਾਤ ਰਹਿਣਾ, ਸਵੇਰੇ ਫੇਰ ਹੋਰ ਜਿੱਦਾਂ
ਅੱਛਾ ਅੱਛਾ, ਘਰ ਆਹੋ ਇਦਾਂ ਹੀ ਕਰੀਦੇ ਆਪਾਂ ਵੀ, ਮੈਕਲੋਡਗੰਜ ਚਲੇ ਜਾਈਦਾ, ਸਵੇਰੇ ਆ ਜਾਈਦਾ।
ਹਾਂ ਜਿੱਦਾਂ ਤੁਹਾਡੀ ਜੇਬ 'ਚ ਫੁੱਲ ਆ ਕੰਮ, ਉਦਾਂ ਹੀ ਆਪਾਂ ਰੱਖ ਕੇ ਆਪਣਾ ਨਿਕਲ ਜਾਣਾ ਏਦਾਂ।
ਵਾਹ ਵਾਹ, ਚੱਲ ਨਿਕਲ ਲੈਣਾ।
ਲੈ ਇੱਥੇ ਬਿਲਕੁਲ ਮੀਂਹ ਹੈ ਨਹੀਂ।
ਲੈ ਤੇ ਇਹੀ ਤੇ ਨਜ਼ਾਰਾ ਪਹਾੜ ਦਾ।
ਉਹ ਪਿੱਛੇ ਕਿੰਨਾ ਮੀਂਹ ਹੈਗਾ।
ਆ ਇੱਥੇ ਬਿਲਕੁਲ ਹਟ ਗਿਆ ਮੀਂਹ ਤੇ ਪਿੱਛੇ ਇੰਨਾ ਤੇਜ਼ ਸੀਗਾ।
ਬਿਲਕੁਲ ਹੀ ਨਹੀਂ ਮੀਂਹ। ਆਹ ਮੈਂ ਬਾਹਰੋਂ ਦਿਖਾਉਣਾ।
ਆ ਆਈ ਨਜ਼ਾਰੇ ਤੇ ਬਾਹਰ।
ਸੰਗਤ ਜਾਂਦੀ ਆ ਨਾ, ਇਹ ਸਾਰੀ jawala g ਤੇ ਚੱਲੀ ਆ ਮੇਰੇ ਹਿਸਾਬ ਨਾਲ।
jawala ji, Chintpurni.
Chintpurni ਨਹੀਂ, ਚਿੰਤਪੁਰਨੀ ਭਾਜੀ ਇੱਧਰ ਦੀ ਦੂਰ ਪੈ ਜਾਂਦਾ ਆ, ਉੱਧਰ ਦੀ ਸਾਨੂੰ ਤੇ ਲਾਗੇ ਪੈਂਦਾ ਆ।
ਆਹੋ,
ਇਹ ਮੇਰੇ ਹਿਸਾਬ ਨਾਲ ਜਿਹੜੀ ਹੁਸ਼ਿਆਰਪੁਰੋਂ ਜਾਂ ਇੱਧਰੋਂ ਸੰਗਤ ਆਉਂਦੀ ਨਾ, ਉਹ ਇੱਧਰ ਦੀ ਜਾਂਦੀ ਚਿੰਤਪੁਰਨੀ, ਹਨਾ?
ਮੈਂ ਤੁਹਾਨੂੰ ਦੱਸਦਾ। ਔਰ ਉਹ ਜ਼ਿਆਦਾ ਪਹਾੜੀ ਵੀ ਨਹੀਂ ਆ ਤੇ
ਮੈਂ ਗੱਲ ਆਹ ਕਾਹਦਾ ਪਹਾੜੀ ਆ, ਬਹੁਤ ਵਧੀਆ ਸ਼ੁਰੂ ਹੁੰਦੇ ਹੀ ਆ।
ਉੱਥੇ ਤੱਕ ਕੋਈ ਵੀ ਨਹੀਂ।
ਆਹ ਦੇਖੋ ਝੰਡਾ ਆਪਣੇ ਦੇਸ਼ ਦਾ ਐ ਲਹਿਰਾਉਂਦੇ ਆ ਨਾ।
ਇਹ ਅੱਗੇ ਮੀਂਹ ਲੱਗਾ।
ਜੋਰਾਂ ਸ਼ੋਰਾਂ ਤੇ ਮੀਂਹ ਵੀ ਲੱਗਾ ਇੱਥੇ, ਮੀਂਹ ਵੀ ਲੱਗਾ ਆ। ਬਾਹਰੋਂ ਕੱਢ ਕੇ 77 ਕਿਲੋਮੀਟਰ।
jawala ji ਇੱਧਰ ਆ, jawala ji
ਇੱਧਰ।
ਉੱਪਰ ਆ ਉਹਦੇ ਸਕਰੀਨ ਲੱਗੀ।
ਆਹ ਸਕਰੀਨ ਲੱਗੀ ਹੈ jawala g ਦੀ ਆ। ਤੇ ਅੱਜ ਯਾਰ ਬੜਾ ਆਨੰਦ ਆ ਰਿਹਾ ਜਾਣ ਦਾ, ਹਨਾ? ਆਉਂਦਾ ਕਿ ਨਹੀਂ ਆਉਂਦਾ ਲਾਜੇ ਵੀਰ?
ਬਿਲਕੁਲ, ਨਜ਼ਾਰਾ ਪੂਰਾ ਆ ਰਿਹਾ।
ਇਹ ਤੇ ਬੰਦੇ ਅੱਗੇ ਵੀ ਆਏ ਆ ਦੋ ਤਿੰਨ ਵਾਰੀ, ਮੈਂ ਪਹਿਲੀ ਵਾਰੀ ਆਇਆ ਆ, ਮੈਨੂੰ ਖਰੇ ਤਾਂ ਵਧੀਆ ਲੱਗ ਰਿਹਾ।
ਆਹ ਲੱਗਦਾ ਨਵੇਂ ਨਵੇਂ ਬੰਦੇ ਨੂੰ। ਵੈਸੇ ਪਹਾੜੀ ਏਰੀਏ 'ਚ ਕਿਤੇ ਵੀ ਚੱਲ ਜਾ ਯਾਰ, ਨਜ਼ਾਰਾ ਆਉਂਦਾ ਹੀ।
ਨਜ਼ਾਰਾ ਆਉਂਦਾ ਆ, ਪਰ ਕਈ ਭਾਜੀ ਇਲਾਕੇ ਹੁੰਦੇ ਆ ਬੜੇ ਹੀ ਹੋਰ, ਮਤਲਬ ਨਾ ਇੱਥੇ ਜਿੱਦਾਂ ਇਹ ਵਧੀਆ ਪਤਾ ਕਿਉਂ ਲੱਗਣਾ, ਇੱਕ ਤੇ ਇੱਥੇ ਰਸ਼ ਰੁਸ਼ ਵੀ ਹੈਗਾ, ਰੌਣਕ ਵੀ ਹੈਗੀ ਆ।
ਜਿੱਦਾਂ ਹੁਣ ਡਲਹੌਜ਼ੀ ਚੱਲ ਜਾਓ, ਫੀਲਿੰਗ ਜੀ ਰੌਣਕ ਵੀ ਹੈਗੀ।
ਤੇ ਸਾਫ ਸੁਥਰਾ ਵੀ ਆ।
ਚਲੋ।
ਰੋਡ ਬੜੇ ਸੋਹਣੇ ਆ।
ਜਿਹੜਾ ਤੁਸੀਂ ਕਹਿ ਰਹੇ ਨਾ ਉਧਰ ਦੀ ਰਸਤਾ, ਉਹ ਇੱਕੋ ਹੀ ਸੜਕ ਆ, ਇਹ ਡਬਲ ਦੋ ਸੜਕਾਂ। ਜਿਹੜਾ ਤੁਸੀਂ ਕਹਿੰਦੇ ਨਾ ਉੱਤੋਂ ਤਲਵਾੜੇ ਤੋਂ ਡੈਮ ਤੋਂ ਤਾਂਹ ਨੂੰ ਜਾਂਦਾ, ਉਹ ਸਿੰਗਲ ਰੋਡ ਆ।
ਆਹੋ। ਉਹ ਸਿੰਗਲ ਰੋਡ ਆ?
ਹਾਂ।
ਇਹ ਜਿਹੜਾ ਇੱਦਾਂ ਹੀ ਜਾਂਦਾ ਰੋਡ?
ਇਹ ਇਦਾਂ ਹੀ ਜਾਣਾ।
ਮਾਤਾ ਚਿੰਤਪੁਰਨੀ ਨੂੰ?
ਹਾਂ।
ਅੱਛਾ। jawala g ਨੂੰ।
ਉਹ ਦੋਨੇ ਰਸਤੇ ਨਿਕਲਦੇ ਆ। ਇਹ ਤੇ ਉਹ ਵੀ ਕਹਿੰਦੇ ਵੀ ਪਿੰਡ ਵੀ ਕਾਫੀ ਮੀਂਹ ਲੱਗਾ ਨਾ।
ਅੱਛਾ।
ਮਾਤਾ ਦਾ
ਕਰਦੇ ਬੰਦ ਤੇ ਸ਼ੀਸ਼ੇ ਆਪਾਂ ਲਏ ਖੋਲ੍ਹ ਤੇ ਸਾਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਗਰਮੀ ਹੈਗੀ ਆ।
ਬਸ ਰੋਡ ਕੋਲ ਮਾਹੌਲ।
ਠੰਡੀ ਹਵਾ ਆ ਰਹੀ, ਠੰਡੀ।
ਰੋਡ ਨੇ ਵੀ ਜੋ ਨਜ਼ਾਰਾ ਦੇ ਰਿਹਾ।
ਹਾਂ, ਰੋਡ ਵਧੀਆ ਆ, ਸ਼ਾਨਦਾਰ। ਚੱਲ। ਚਾਰ। ਓਏ ਹੋਏ ਹੋਏ। ਬੰਦਿਆਂ ਨੂੰ ਮਜਬੂਰੀ 'ਚ ਰੁਕਣਾ ਹੀ ਪਿਆ, ਕਹਿੰਦੇ ਵੀ 2 ਮਿੰਟ ਰੁਕ ਕੇ ਫੇਰ ਹੀ ਜਾਣਾ। ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਕੁਦਰਤ ਦਾ ਨਜ਼ਾਰਾ ਦਿਖਾ ਦਈਏ। ਆਹ ਉੱਪਰ ਬੱਦਲ ਆ ਤੇ ਥੱਲੇ ਪਹਾੜ ਆ। ਇੱਕ ਆਨੰਦ ਜਿਹੜਾ ਮਨ ਨੂੰ ਸਕੂਨ ਆ ਰਿਹਾ ਨਾ, ਹਵਾ ਠੰਡੀ ਆ। ਨਿੱਤ ਇੱਦਾਂ ਹੀ ਨਵੀਆਂ ਨਵੀਆਂ ਲੋਕੇਸ਼ਨਾਂ ਆਪਾਂ ਤੁਹਾਨੂੰ ਦਿਖਾਉਂਦੇ ਰਹਿਣਾ ਆ ਤੇ ਆਪਾਂ ਵੀ ਦੇਖ ਲਈਦੀਆਂ। ਚਲੋ ਹਰ ਇੱਕ ਜਗ੍ਹਾ ਬੰਦਾ ਆਇਆ ਵੀ ਨਹੀਂ ਹੁੰਦਾ, ਕਈ ਜਗ੍ਹਾ ਤੇ ਚਲੋ ਆਪਾਂ ਪਹਿਲਾਂ ਗਏ ਆ, ਪਰ ਕਈ ਜਗ੍ਹਾ ਆਪਾਂ ਨਹੀਂ ਗਏ। ਸੋ ਇਸ ਕਰਕੇ ਆਪਾਂ ਤੁਹਾਨੂੰ ਦਿਖਾ ਵੀ ਦੇਈਦੀਆਂ ਤੇ ਆਪ ਵੀ ਦੇਖ ਲਈਦੀਆਂ। ਮੁੰਡੇ ਕਰ ਰਹੇ ਫੋਟੋਗ੍ਰਾਫੀ ਪੂਰੀ।
ਸਾਬੀ ਜੀ ਹੁਣੀ ਅੱਜ ਕਿੱਥੇ ਪਛਾਣ ਹੋ ਰਹੇ ਆ। ਸਾਬੀ ਜੀ ਹੁਣਾਂ ਦੀਆਂ ਗੱਲਾਂ ਹੀ ਅੱਜ ਹੋਰ ਆ ਤੇ ਲਾਜਾ ਉਸਤਾਦ ਤੇ ਸਾਡਾ ਫਿਰ ਕਿਊਟੂ ਬੁਆਏ ਆ ਨਾ, ਕਿਊਟ। ਆਹ ਬੰਦਾ ਸਾਡਾ ਫੋਟੋਗ੍ਰਾਫਰ ਆ ਪੂਰਾ, ਇਹ ਕਲਾਕਾਰੀਆਂ ਪੂਰੀਆਂ ਦਿਖਾਉਂਦਾ। ਤੇ ਚਾਹ ਚੂ ਅਜੇ ਯਾਰ ਪੀਣ ਨੂੰ ਦਿਲ ਤਾਂ ਨਹੀਂ ਕਰਦਾ, ਹੁਣੇ ਤੇ ਪੀਤੀ ਆ, ਅੱਗੇ ਜਾ ਕੇ ਕਰਦੇ ਆ।
ਮੈਨੂੰ ਲੱਗਦਾ ਮੀਂਹ ਆਉਣ ਵਾਲਾ ਪਹਿਲਾਂ। ਨਹੀਂ ਨਹੀਂ, ਰਾਣੀ ਵੱਲ ਮਾਰ ਝਲਕ ਮਾਸਾ।
ਰਾਣੀ ਵੱਲ ਵੀ ਮਾਰ ਓਏ।
ਹਾਂ, ਬੱਦਲ ਵੀ ਆਪਣਾ ਢੋਲ ਵਜਾਉਣ ਲੱਗ ਪਿਆ ਓਏ। ਇਹ ਕਿਹੜਾ ਸ਼ਹਿਰ ਆ ਗਿਆ ਹੈ?
ਇਹ ਚੱਕੜ ਤੂੰ ਨਾ ਹੋਈ।
ਕਿੰਨਾ ਕੁ ਰਹਿ ਗਿਆ ਆਪਣੇ?
15 ਕਿਲੋਮੀਟਰ ਰਹਿ ਗਿਆ ਹੋਣਾ।
ਕਿੰਨਾ, 15 ਕੁ?
ਹਾਂ।
ਆਹ ਇੰਨਾ ਕੁ ਹੋਣਾ, 10 15 ਕੁ।
ਨਹੀਂ ਨਹੀਂ, 7 8 7 8।
ਇੱਥੋਂ ਦੇਖ ਲਓ, ਇੱਧਰ ਉੱਧਰ ਤਾਂ ਨਹੀਂ ਮੁੜਨਾ ਕਿਤੇ, ਦੇਖ ਲਓ।
ਸਰ ਦੇਖ ਲੈ ਨੈਵੀਗੇਸ਼ਨ।
ਨਹੀਂ ਨਹੀਂ ਜਾਣਦੇ।
ਆਹੋ, ਜਾਣਦਾ ਸਿੱਧਾ ਹੀ। ਦੇਖੋ ਦਰਖਤਾਂ ਦੀ ਛਾਂ ਅੱਗੇ ਦਿਖਾਓ, ਇੱਧਰ ਹਨੇਰਾ ਕਿੱਦਾਂ ਛਾਂ ਹੋਈ ਪਈ ਹੈ, ਇਦਾਂ ਲੱਗਦਾ ਜਿੱਦਾਂ ਰਾਤ ਹੁੰਦੀ ਹੈ ਨਾ, ਇਦਾਂ ਦਾ ਵਿਊ ਆਉਂਦਾ ਪਿਆ ਆ। ਲੱਗਦਾ ਹਨੇਰਾ ਹੀ ਪਿਆ ਹੈ।
ਜਾਂ ਲੱਗਾ ਜਾਂ ਸ਼ਾਮਾਂ ਦੇ ਨਿਕਲੀ ਭੱਜ ਗਏ।
ਹਲਕੀ ਹਲਕੀ ਬਾਰਿਸ਼ ਵੀ ਲੱਗੀ ਆ।
ਆ ਸ਼ਾਮਾਂ ਦੇ ਜਿੱਦਾਂ ਸ਼ਾਮਾਂ ਦੇ 6 ਵੱਜ ਗਏ ਹੁੰਦੇ, ਇਦਾਂ ਲੱਗਦਾ ਪਿਆ ਆ। ਇਹ ਕਿਹੜਾ ਦਰਿਆ ਮੇਰੇ ਹਿਸਾਬ ਨਾਲ ਰਾਵੀ ਹੈ, ਇਹਨੇ ਕਿਹੜਾ ਹੈਗਾ?
ਬਿਆਸ ਰਾਵੀ।
ਇਹ ਬਿਆਸ ਰਾਵੀ ਦੋਨੇ ਮਿਕਸ ਆ ਕੰਮ।
ਮਿਕਸ ਕਰ।
ਅੱਛਾ ਲਓ ਜੀ, ਪਤਾ ਨਹੀਂ ਹੁਣ ਪੱਕਾ ਕਨਫਰਮ ਤਾਂ ਨਹੀਂ ਹੈਗਾ, ਪਰ ਇਹ ਬਿਆਸ ਦਰਿਆ ਆ ਕਹਿੰਦੇ, ਉਹਦਾ ਪੁਲ ਆ।
ਨਹੀਂ ਨਹੀਂ, ਕਨਫਰਮ ਹੈ। ਰਾਵੀ ਵੀ ਆ।
ਰਾਵੀ ਵੀ ਆ ਵਿੱਚ ਹੀ। ਤੇ ਆਈ ਲਵ ਦੇਹੜਾ, ਦੇਹਰਾ ਕਰ ਲਿਆ ਕ੍ਰਾਸ ਪੁਲ ਤੇ ਰਹਿ ਗਿਆ 10-15 ਕਿਲੋਮੀਟਰ ਰਹਿ ਗਿਆ ਜਿੱਥੇ ਆਪਾਂ ਜਾਣਾ ਆ। ਬਸ ਆ ਰਹੇ ਆ, ਹੋਰ 20 ਮਿੰਟਾਂ ਤੱਕ ਅਸੀਂ ਪਹੁੰਚ ਜਾਂਗੇ। ਆ ਲਓ ਜੀ, ਇੱਥੋਂ ਆਪਾਂ ਸੱਜੇ ਮੁੜਨਾ।
ਆ ਖੱਬਾ ਆਏ।
ਖੱਬਾ, ਅੱਛਾ ਸੱਜੇ ਮੁੜਨਾ। ਮੈਂ ਗੱਲਾਂ ਬਾਤਾਂ 'ਚ ਭੁੱਲ ਗਿਆ। ਚੱਲ ਗਿਆ ਪਾਲਮਪੁਰ, ਧਰਮਸ਼ਾਲਾ, ਅੱਗੇ ਕੀ ਲਿਖਿਆ ਆ ਪਤਾ ਨਹੀਂ ਹੁਣ, ਸਭ ਲੱਭਦਾ ਨਹੀਂ ਪਿਆ। ਤੇ ਇਹ ਚੱਲ ਗਿਆ ਜਵਾਲਾਮੁਖੀ ਤੋਂ। ਇਹ ਚੌਂਕ ਦੇ ਵਿੱਚੋਂ ਆਪਾਂ ਮੁੜਨਾ, ਜਿਹੜੇ ਪੁਲ ਆਉਂਦਾ ਨਾ, ਜਿਹੜਾ ਪੁਲ ਆੜਾ ਆਉਂਦਾ ਰਾਵੀ ਬਿਆਸ ਜਿਹੜਾ, ਇੱਥੋਂ ਆਪਾਂ ਹੁਣ ਆਉਂਦਾ ਹੈ ਸੱਜੇ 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 ਉਹ ਜਾਂਦਾ ਹੀ। ਇਹ ਸੱਜੇ ਨੂੰ ਪੈ ਗਏ ਆ ਤੇ ਹੁਣ ਇੱਥੋਂ 11 ਕਿਲੋਮੀਟਰ ਕਰੈਕਟ ਲੋਕੇਸ਼ਨ ਦੱਸੀ ਇਹਨਾਂ ਨੇ ਵੀ ਤੁਹਾਡੀ ਜਿਹੜੀ ਲੋਕੇਸ਼ਨ ਆ ਜਿੱਥੇ ਤੁਸੀਂ ਜਾਣਾ ਆ ਉਹ 11 ਕਿਲੋਮੀਟਰ ਆ ਤੇ ਫਿਰ ਤੁਸੀਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਓਗੇ, ਠੀਕ ਆ। ਵੇਖੋ ਵੇਖੋ ਸੁੰਦਰਤਾ ਰੋਡਾਂ ਦੀ, ਲੱਭਦਾ ਕਿਤੇ ਮਾਸਾ ਖੱਡਾ। ਐਦਾਂ ਦੇ ਆਪਣੇ ਪੱਧਰੇ ਰੋਡ ਨਹੀਂ ਹੈਗੇ ਜਿੱਦਾਂ ਦੇ ਇੱਥੇ ਪਹਾੜੀ ਏਰੀਏ 'ਚ ਰੋਡ ਬਣਾਏ ਆ ਸਰਕਾਰਾਂ ਨੇ। ਤੇ ਇੱਕੋ ਵਾਰੀ ਟੋਲ ਲੱਗਾ, ਮੁੜ ਕੇ ਕਿਸੇ ਨੇ ਨਹੀਂ ਪੁੱਛਿਆ ਵੀ ਤੁਸੀਂ ਕਿੱਥੇ ਜਾਣਾ ਹੈ ਕਿੱਥੇ ਨਹੀਂ। ਤੇ ਮੇਰੇ ਹਿਸਾਬ ਨਾਲ ਤੁਰਿਆਂ ਨੂੰ ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਆ।
ਲਓ ਜੀ, ਆ ਰਹੇ ਆਪਾਂ ਬਿਲਕੁਲ ਨੇੜੇ ਲੋਕੇਸ਼ਨ ਦੇ।
ਰਹਿ ਗਿਆ ਕੋਈ 4 ਕਿਲੋਮੀਟਰ ਰਹਿ ਗਈ ਆ। ਤੇ ਉੱਪਰ ਪਹਾੜੀਆਂ ਵੱਲ ਜਦੋਂ ਦੇਖਦੇ ਪਏ ਆ ਤੇ ਫਿਰ ਦਿਲ ਕਰਦਾ ਵੀ ਉੱਥੇ ਜਾ ਕੇ ਦੇਖੀਏ ਕੀ ਨਜ਼ਾਰਾ। ਤੁਹਾਨੂੰ ਦਿਖਾਉਂਦੇ ਆ ਜਿਹੜੀ ਬਰਫ਼ ਉੱਪਰ ਪਈ ਆ ਨਾ ਪਹਾੜੀਆਂ ਦੇ, ਇਹ ਉਹ ਦਿਖਾ ਯਾਰ ਉੱਪਰ ਲਾਜੀ ਭਾ, ਪਰ ਇੱਥੋਂ ਲੱਭਦਾ ਨਹੀਂ ਪਿਆ ਕੰਮ। ਓਏ ਹੋਏ, ਆਹ ਵੇਖੋ ਜੀ, ਹੁਣ ਤੁਹਾਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ ਜਿੱਥੇ ਆਪਾਂ ਆਏ ਆ। ਇੱਥੋਂ ਦਾ ਨਜ਼ਾਰਾ ਆਪਾਂ ਬੁੱਲ੍ਹਾਂ ਨਾਲ ਬਿਆਨ ਕਰਨਾ ਸਾਡੇ ਲਈ ਔਖਾ ਆ, ਤੁਸੀਂ ਆਪ ਦੇਖ ਸਕਦੇ ਆ। ਆਹ ਵੇਖੋ ਅੱਗੇ। ਆਪਾਂ ਮੁੜ ਜਾਣਾ ਆ, ਪਰ ਇੱਥੋਂ ਨਜ਼ਾਰਾ ਦੇਖੋ ਤੁਸੀਂ।
ਬੱਦਲ ਨਾਲ ਢੱਕੀਆਂ।
ਯਾਰ ਲਾਜੀ ਭਾ ਫੜ ਆ, ਦੇਖ ਲਓ ਨਾ ਲਾਸਟ ਵਿਊ ਮੈਂ ਤੁਹਾਨੂੰ ਦਿਖਾ ਦਈਏ। ਲਓ ਜੀ, ਚੜ੍ਹਦੇ ਜਾਣੇ ਆ।
ਲਾਈਟਾਂ ਹੋਈਆਂ ਗੱਡੀ ਤੇ।
ਕੋਈ ਗੱਲ ਨਹੀਂ। ਲਓ ਜੀ, ਇੱਥੇ ਵੀ ਰੈੱਡ ਲਾਈਟ, ਪਹਿਲੀ ਰੈੱਡ ਲਾਈਟ ਮਿਲੀ ਆ ਹਿਮਾਚਲ ਦੇ ਵਿੱਚ। ਤੇ ਗੱਡੀ ਆਪਾਂ ਰੋਕ ਲਈ, ਸਾਡੇ ਅੱਗੇ ਹੈਗੀ ਸਵਿਫਟ ਰੁਕੀ ਇੱਕ, ਇੱਕ ਗੱਡੀ ਹੋਰ ਆ। ਸੋ ਜਿਹੜੇ ਗ੍ਰੀਨ ਲਾਈਟ ਦਾ ਇਸ਼ਾਰਾ ਹੁੰਦਾ ਆ ਤੇ ਉਹਲੇ ਆਪਾਂ ਗੱਡੀ ਤੋਰ ਦੇਣੀ ਆ। ਮਤਲਬ ਬੱਤੀ ਹੋ ਗਈ ਆ। ਮੇਰੇ ਹਿਸਾਬ ਨਾਲ ਪਹਿਲੀ, ਮੇਰੇ ਹਿਸਾਬ ਨਾਲ ਹਿਮਾਚਲ 'ਚ ਆਪਾਂ ਰੈੱਡ ਲਾਈਟ ਵੇਖੀ ਆ ਪਹਿਲੀ।
ਰਸਤਾ ਛੋਟਾ ਆ ਤਾਂ ਲਾਈਟ ਲੱਗੀ।
ਹਾਂ, ਰਸਤੇ ਛੋਟੇ ਕਰਕੇ ਨਾ ਅੱਗੇ ਨਾ ਥੋੜਾ ਸਿੰਗਲ ਜਿਹਾ ਰਸਤਾ ਆ ਗਿਆ, ਪਿੰਡ ਜੇ ਵਿੱਚੋਂ ਜਾਂਦਾ ਆ, ਉਹਦੇ ਕਰਕੇ ਰੈੱਡ ਲਾਈਟ ਲਾਈ ਆ ਇਹਨਾਂ ਨੇ ਵੀ ਗੱਡੀਆਂ ਇੱਕ ਪਾਸੇ ਦੀਆਂ ਨਿਕਲ ਜਾਣ ਤੇ ਫੇਰ ਜਿਹੜੇ ਉਧਰੋਂ ਨਿਕਲ ਜਾਣ ਤੇ ਇਹ ਗੱਡੀਆਂ ਤੁਰਨਗੀਆਂ। ਮੇਰੇ ਹਿਸਾਬ ਨਾਲ ਇਦਾਂ ਹੀ ਆ, ਹਨਾ?
ਇੱਦਾਂ ਲਾਈਟ ਹਾਂ,
ਉਧਰ ਵੀ ਲੱਗੀ ਹੋਣੀ ਆ। ਆ ਉਧਰ ਹੋਣ ਲੱਗੀ ਗ੍ਰੀਨ, ਇਧਰੋਂ ਤੁਰਨਗੀਆਂ ਫਿਰ। ਤੇ ਉਧਰ ਮੇਰੇ ਹਿਸਾਬ ਨਾਲ ਜਿਹੜੇ ਇਧਰੋਂ ਗ੍ਰੀਨ ਹੋਣੀ, ਉਧਰ ਰੈੱਡ ਹੋ ਜਾਣੀ ਆ ਪੱਕਾ। ਉਧਰ ਵੀ ਲੱਗੀ ਹੋਏਗੀ, ਤੁਹਾਨੂੰ ਦਿਖਾਉਨੇ ਆ। ਆ ਤੁਰ ਪਏ ਆ ਆਪਾਂ। ਲਓ ਜੀ, ਚਲੋ ਦਿਖਾਉਨੇ ਤੁਹਾਨੂੰ ਅੱਗੇ। ਜ਼ਿਲ੍ਹੇ ਕੋ ਉਧਰ ਹੀ ਆਊਗੀ ਨਾ ਉਹਲੇ ਤੁਸੀਂ। ਆਹ ਦੇਖੋ, ਆਹ ਪਿੰਡ ਦਾ ਰਸਤਾ ਵਿੱਚੋਂ ਲੰਘਦੇ ਪਏ ਸੀਗੇ, ਇਹਦੇ ਕਰਕੇ ਲਾਈਟ ਲੱਗੀ ਆ ਅੱਗੇ। ਇੱਧਰ ਪਤਾ ਨਹੀਂ ਅੱਗੇ ਲੱਗੀ ਕਿ ਨਹੀਂ ਲੱਗੀ, ਪਿੱਛੇ ਤੇ ਲੱਗੀ।
ਲੱਗੀ, ਲੱਗੀ ਆ।
ਲੱਗੀ ਆ? ਹਾਂ, ਲੱਗੀ ਹੋਊਗੀ ਮੇਰੇ ਹਿਸਾਬ ਨਾਲ। ਆਹ ਦੇਖੋ, ਆਹ ਪੁਲਿਸ ਵਾਲਾ ਭਰਾ ਖੜਾ ਆ। ਲਓ ਜੀ, ਇੱਥੋਂ ਆਪਾਂ ਚੌਂਕ ਤੋਂ ਹੋ ਗਏ ਆ ਸੱਜੇ ਫਿਰ। ਠੀਕ ਆ ਜੀ, ਇੱਥੇ ਚੌਂਕ ਆਉਂਦਾ, ਜਿਹੜੇ ਰੈੱਡ ਲਾਈਟ ਆਉਂਦੀ ਆ ਨਾ, ਉਧਰੋਂ ਤੁਸੀਂ ਆਉਂਦੇ ਦੇਖਣਾ, ਰੈੱਡ ਲਾਈਟ ਜਦੋਂ ਆਉਂਦੀ ਆ ਫਿਰ ਨਿਕਲ ਕੇ ਤੇ ਸੱਜੇ ਨਿਕਲਣਾ ਚੌਂਕ ਦੇ ਵਿੱਚ। ਤੇ ਨਾਲ ਹੀ jawala g ਮੰਦਿਰ ਆ ਰਿਹਾ ਆ ਹੁਣ ਕੁਝ ਕੁ ਚੰਦ ਕੁ ਮਿੰਟਾਂ ਦੇ ਵਿੱਚ। ਫਿਰ ਉੱਥੇ ਉਤਰ ਕੇ ਤੁਹਾਨੂੰ ਸਾਰਾ ਕੁਝ ਦਿਖਾਉਨੇ ਆ। ਸੋ ਬਾਜ਼ਾਰ ਨਿਕਲਦੇ ਪਏ ਆ। ਠੀਕ ਆ ਜੀ, ਓਕੇ ਜੀ।
ਜਵਾਲਾਮੁਖੀ ਮੰਦਿਰ ਤੇ ਆ ਵਾ।
ਹੈਂ?
ਆਹ ਪਿੱਛੇ ਰਹਿ।
ਆਹ ਆ ਗਿਆ ਯਾਰ, ਉਹਦੇ ਜਵਾਲਾ ਮਾਤਾ ਪ੍ਰਵੇਸ਼ ਦਵਾਰ ਆ। ਦੇਖਾਂ ਭਾਜੀ, ਤੈਨੂੰ ਪਤਾ ਹੀ ਨਹੀਂ ਯਾਰ।
ਇੱਥੋਂ ਚੜ੍ਹਨੀ ਆਪਾਂ ਪਤਾਣ ਤੋਂ।
ਇੱਥੋਂ ਚੜ੍ਹਨੀ ਆ, ਇੱਥੇ ਹੁਣ ਲਾਉਨੇ ਪਾਰਕਿੰਗ ਦੇ ਵਿੱਚ। ਲਓ ਜੀ, ਪਹੁੰਚ ਗਏ ਆ, ਗੱਡੀ ਲਾ ਦਈਏ। ਤੇ ਇਹ ਕਾਂਗੜੇ ਜ਼ਿਲ੍ਹੇ ਦੇ ਵਿੱਚ ਪੈਂਦਾ ਜਿਹੜਾ jawala g ਮੰਦਿਰ ਪੈਂਦਾ ਨਾ ਟੈਂਪਲ, ਇਹ ਕਾਂਗੜੇ ਜ਼ਿਲ੍ਹੇ ਦੇ ਵਿੱਚ ਪੈਂਦਾ ਆ। ਤੇ ਗੱਡੀ ਲਾ ਲਈਏ ਪਹਿਲਾਂ ਤੇ ਫਿਰ ਪੁੱਛ ਲਈਏ। ਸੋ ਚੜ੍ਹਾਈ ਕਰਦੇ ਆ ਵੀ ਸ਼ੁਰੂ ਮੱਥਾ ਟੇਕ ਕੇ, ਹੈਨਾ, ਆਹ ਪਾਰਕਿੰਗ ਆ।
ਸੱਜੇ ਹੱਥ।
ਲਓ ਜੀ, ਇਹੀ ਹੈ jawala g ਮੰਦਿਰ। ਪੁੱਛਿਆ ਆਪਾਂ ਕਿਸੇ ਵੀਰ ਭਰਾ ਨੂੰ ਤੇ ਗੱਡੀ ਲਾ ਲਈ। ਹੁਣ ਗੱਡੀ ਲਾਉਣ ਲਈ ਜਗ੍ਹਾ ਲੱਭ ਕੇ ਤੇ ਫੇਰ ਆਪਾਂ ਆਹ ਪਾਰਕਿੰਗ ਲਾਉਣੀ ਕਿੱਥੇ ਹੈਗੀ ਪਾਰਕਿੰਗ?
ਪਾਰਕਿੰਗ ਲਾਉਣੀ ਹੈਗੀ।
ਪਿੱਛੇ ਸੱਜੀ ਹੱਥ ਯਾਰ ਉਹ।
ਉੱਥੇ ਵੀ ਹੈਗੀ ਆ, ਇੱਧਰ ਲਾ ਦਈਏ ਹਨਾ। ਲਓ ਲਓ ਜੀ, ਬੰਦੇ ਸਾਡੇ ਉਤਰ ਕੇ ਆ ਲਾਜਾ ਭਾਵੇ ਤੂੰ ਕਿੱਦਾਂ। ਚਲੋ।